ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਸਮਰ ਲਈ, ਗਰਮੀਆਂ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਇਹ ਆਪਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ ਵੀ ਇਹ ਆਪਣੇ ਕੋਲ ਇੱਕ ਇੱਕ ਦੋ ਦੋ ਪੀਸ ਪਏ ਨੇ ਜਿਹੜੇ ਸੂਟ ਨੇ, ਤੇ ਆਪਾਂ ਡਿਸਕਾਊਂਟ ਪ੍ਰਾਈਸ ਤੇ ਤੁਹਾਨੂੰ ਕੱਢ ਦੇਣੇ ਨੇ। ਕਿਸੇ ਵੀ ਮੇਰੀ ਭੈਣ ਨੇ ਫਾਇਦਾ ਲੈਣਾਗਾ ਤਾਂ ਤੁਸੀਂ ਆਪਣੇ ਇਹ ਵਾਲੇ ਸੂਟਾਂ ਦਾ ਆਰਡਰ ਦੇ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਬਾਕੀ ਫੈਬਰਿਕ ਦੀ ਗੱਲ ਕਰੀਏ, ਫੈਬਰਿਕ ਹੋਊਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਆਪਾਂ ਸਮਰ 'ਚ ਬਹੁਤ ਜ਼ਿਆਦਾ ਇਸ ਵਾਲੇ ਫੈਬਰਿਕ ਦੀ ਸੇਲ ਕਰਦੇ ਆਂਗੇ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਉਂਦਾ ਗਾ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਆਪਣਾ ਔਨਲਾਈਨ ਪੇਮੈਂਟ ਦਾ ਮੈਥਡ ਹੈਗਾ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ, ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤਾਂ ਤੁਸੀਂ ਸਾਡੇ ਨਾਲ ਆਪਣਾ WhatsApp number screen ਤੇ ਲਾਇਆ ਹੁੰਦਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦੇ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਹੈਗਾ ਜਿਹੜਾ ਪਹਿਲਾਂ ਆਪਣੇ ਕੋਲੇ ਰਹਿਣ ਵਾਲਾ ਗਾ ਕਾਟਨ ਦੁਪੱਟੇ ਨਾਲ। ਕਲਰ ਦਾ ਸੂਟ ਹੈਗਾ। ਨੈਕ ਹੈਗਾ ਜਿਹੜਾ ਤੁਹਾਨੂੰ ਵਰਕ ਨਾਲ ਤਿਆਰ ਮਿਲਣਾ ਗਾ, ਇਹਦਾ ਵਰਕ ਕੀਤਾ ਹੋਇਆ ਨੈਕ ਤੇ, ਨਾਲ ਦੇ ਥ੍ਰੈਡ ਯੂਜ਼ ਕੀਤਾ ਹੋਇਆ ਥ੍ਰੈਡ ਤੇ ਵਰਕ ਲਈ। ਪਿਓਰ ਕਾਟਨ ਦਾ ਸੂਟ ਹੈਗਾ, 100% ਕਾਟਨ ਮਿਲਣੀ ਹੈ ਤੁਹਾਨੂੰ। ਇਹ ਮਿਕਸ ਨਹੀਂ ਹੈਗਾ ਇਹਦੇ ਵਿੱਚ, ਬਿਲਕੁਲ ਵੀ 1% ਵੀ ਮਿਕਸ ਨਹੀਂ ਹੈਗਾ। ਇਹਦੇ ਨਾਲ ਆ ਰੱਖੀ ਹੋਈ ਆ ਪ੍ਰਿੰਟਡ ਬਾਟਮ, ਇਹਦੇ ਨਾਲ ਆ ਪ੍ਰਿੰਟ ਬਾਟਮ ਰੱਖੀ ਹੋਈ ਹੈਗੀ। ਦੁਪੱਟਾ ਰੱਖਿਆ ਹੋਇਆ ਜਿਹੜਾ ਇਹਦੇ ਨਾਲ, ਉਹ ਵੀ ਕਾਟਨ ਦਾ ਰੱਖਿਆ ਹੋਇਆ। ਦੁਪੱਟੇ ਦੀ ਜਿਹੜਾ ਪਨਾ ਲੈਂਥ ਹੋਊਗੀ ਉਹ ਪੂਰੀ ਮਿਲੂਗੀ ਤੁਹਾਨੂੰ 2.5 ਮੀਟਰ। ਚੈੱਕ ਕਰ ਸਕਦੇ ਹੋ। ਸੂਟ ਤੇ ਦੁਪੱਟਾ ਜਿਹੜਾ ਰਹਿਣ ਵਾਲਾ ਗਾ ਪਿਓਰ ਕਾਟਨ ਦਾ ਰਹਿਣ ਵਾਲਾ ਗਾ, ਮਿਕਸ ਨਹੀਂ ਹੈਗਾ। ਇਦਾਂ ਨਾ ਸੋਚਿਓ ਵੀ ਸਿੰਥੈਟਿਕ ਬੇਸ ਨਾ ਹੋਵੇ, ਸਿੰਥੈਟਿਕ ਬੇਸ ਬਿਲਕੁਲ ਨਹੀਂ ਹੈਗਾ, 100% ਕਾਟਨ ਹੈਗੀ ਇਹ। ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀ ਇਹਦੀ ਸ਼ਰਟ ਰਹਿਣ ਵਾਲੀ ਹੈਗੀ, ਵਿਦ ਵਰਕ ਮਿਲੂਗਾ ਨੈਕ ਤੇ। ਆਹ ਵਾਲੀ ਇਹਦੀ ਰਹਿਣ ਵਾਲੀ ਹੈ ਬਾਟਮ ਪ੍ਰਿੰਟ, ਤੇ ਆਹ ਵਾਲਾ ਇਹਦਾ ਰਹਿਣ ਵਾਲਾ ਦੁਪੱਟਾ। ਲਾਈਟ ਫਰੋਜ਼ੀ ਕਲਰ ਦਾ ਸੂਟ ਆ। ਇਹਦਾ ਜਿਹੜਾ ਰੇਟ ਆ 500 ਰਹਿਣ ਵਾਲਾ ਗਾ ਸੂਟ ਦਾ। ਅਗਲਾ ਜਿਹੜਾ ਇਹਦੇ ਵਿੱਚ ਕਲਰ ਆ ਗਿਆ, ਉਹ ਆ ਗਿਆ ਯੈਲੋ। ਸੇਮ ਫੈਬਰਿਕ ਹੈਗਾ, ਸੇਮ ਡਿਜ਼ਾਈਨ ਹੈਗਾ, ਕਲਰ ਦਾ ਫਰਕ ਹੈਗਾ। ਯੈਲੋ, ਲਾਈਟ ਯੈਲੋ, ਗਰਮੀਆਂ ਲਈ ਬਹੁਤ ਜ਼ਿਆਦਾ ਵਧੀਆ ਕਲਰ ਨੇ, ਇੰਗਲਿਸ਼ ਚਾਰਟ ਨੇ। ਇਹਦੇ ਨਾਲ ਰੱਖੀ ਹੋਈ ਆ ਆਹ ਵਾਲੀ ਬਾਟਮ, ਪ੍ਰਿੰਟ ਬਾਟਮ ਰੱਖੀ ਹੋਈ ਆ, ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਖੁੱਲ੍ਹਾ ਡੁੱਲਾ ਕਾਟਨ ਦਾ ਦੁਪੱਟਾ। ਦੁਪੱਟੇ ਨੇ ਜਿਹੜੇ ਤੁਹਾਨੂੰ ਲੈਂਥ ਪਨਾ ਪੂਰੀ ਮਿਲਣੀ ਹੈਗੀ। 500 ਇਹਨਾਂ ਦਾ ਰੇਟ ਰਹਿਣ ਵਾਲਾ ਗਾ ਸੂਟਾਂ ਦਾ। ਦੋ ਸੂਟਾਂ ਤੇ ਜਿਹੜੇ ਸ਼ਿਪਿੰਗ ਹੋਊਗੀ ਉਹ ਫ੍ਰੀ ਹੋਊਗੀ।
ਅਗਲਾ ਜਿਹੜਾ ਆ ਗਿਆ ਸੂਟ ਆ ਗਿਆ, ਇਹ ਆਪਣੇ ਕੋਲੇ ਆ ਗਿਆ ਫਰੋਜੀ ਚ। ਇਹ ਵੀ ਫਰੋਜੀ ਕਲਰ ਦਾ ਸੂਟ ਆ ਗਿਆ। ਇਹਦੇ ਵੀ ਆਹ ਵਾਲਾ ਨੈਕ ਤੇ ਇਹਦੇ ਥੋੜੀ ਜਿਹੀ ਡਿਜ਼ਾਈਨਿੰਗ ਦਾ ਫਰਕ ਆ ਗਿਆ। ਆਪਾਂ ਖੋਲ ਕੇ ਦਿਖਾ ਦਿੰਨੇ ਆ ਤੁਹਾਨੂੰ। ਇਹਦੇ ਇਦਾਂ ਦਾ ਪੈਚ ਵਰਕ ਕੀਤਾ ਹੋਇਆ। ਇਹਨੂੰ ਪੈਚ ਨੂੰ ਤੁਸੀਂ ਆਪਣੀ ਲੈਂਥ ਦੇ ਰਿਗਾਰਡਿੰਗ ਉੱਪਰ ਨੀਚੇ ਕਰ ਸਕਦੇ ਹੋਗੇ। ਜੇ ਤੁਹਾਡੀ ਲੈਂਥ ਵੱਧ ਘੱਟ ਹੋਊਗੀ ਤਾਂ ਤੁਸੀਂ ਉੱਪਰ ਨੀਚੇ ਕਰਕੇ ਇਹਨੂੰ ਪੈਚ ਨੂੰ ਲਗਾ ਸਕਦੇ ਹੋ, ਕਿਉਂਕਿ ਇਹ ਸਿਲਾਈ ਨਾਲ ਹੀ ਲਗਾਇਆ ਹੋਇਆ ਪੈਚ, ਉੱਪਰ ਵਰਕ ਨਹੀਂ ਕੀਤਾ ਹੋਇਆ। ਇਹਦੇ ਨਾਲ ਰੱਖੀ ਹੋਈ ਆ ਆਹ ਵਾਲੀ ਬਾਟਮ ਪ੍ਰਿੰਟ, ਪ੍ਰਿੰਟ ਬਾਟਮ ਰੱਖੀ ਹੋਈ ਆ ਆਹ ਵਾਲੀ, ਚੈੱਕ ਕਰ ਸਕਦੇ ਹੋ। ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਇਹਦੇ ਨਾਲ ਰਹਿਣ ਵਾਲਾ। ਇਹਦਾ ਵੀ ਰੇਟ ਆ ਜਿਹੜਾ ਸੂਟ ਦਾ 500 ਰੁਪਈਆ ਰਹਿਣ ਵਾਲਾ ਗਾ। ਇਹ ਅੱਜ ਜਿਹੜੇ ਸੂਟ ਲਾਏ ਨੇ ਆਪਾਂ ਕਾਟਨ ਦੁਪੱਟੇ ਵਾਲੇ ਨਾਰਮਲ ਰੇਂਜ ਲਾਏ ਨੇ, ਤੁਸੀਂ ਸਾਡੇ ਤੋਂ ਕਿਸੇ ਵੀ ਰੇਂਜ ਤੱਕ ਲੈ ਸਕਦੇ ਹੋਗੇ। ਸੂਟ ਜਿਹੜੇ ਕਾਟਨ ਦੁਪੱਟੇ ਵਾਲੇ ਹੁੰਦੇ ਨੇ ਪੂਰੀ ਹਾਈ ਕੁਆਲਿਟੀ ਤੱਕ ਤੁਹਾਨੂੰ ਮਿਲ ਜਾਣਗੇ। ਅਗਲਾ ਜਿਹੜਾ ਸੂਟ ਆ ਗਿਆ, ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਬਹੁਤ ਜ਼ਿਆਦਾ ਵਧੀਆ ਕੈਮਰਿਕ ਕਾਟਨ ਹੈ ਇਹਦੀ, ਲਾਈਟ ਜਿਹਾ ਸ਼ੇਡ ਆ ਗਿਆ। ਘੇਰੇ ਤੇ ਕੀਤਾ ਹੋਇਆ ਇਹਦੇ ਕੱਟ ਵਰਕ, ਕੱਟ ਵਰਕ ਕਰਕੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਕੋਟੇ ਦਾ ਰੱਖਿਆ ਹੋਇਆ। ਕੋਟੇ ਦੇ ਦੁਪੱਟੇ ਤੇ ਮਿਲਣਾ ਤੁਹਾਨੂੰ ਆਹ ਵਾਲਾ ਵਰਕ, ਚੈੱਕ ਕਰ ਸਕਦੇ ਹੋ। ਨਾਲ ਪੈਚ ਵਰਕ ਕਰਕੇ, ਪੈਚ ਲਾ ਕੇ ਨਾਲ ਵਰਕ ਕੀਤਾ ਹੋਇਆਗਾ। ਇਹਦਾ ਜਿਹੜਾ ਸੂਟ ਦਾ ਰੇਟ ਆ 800 ਰੁਪਈਆ ਰਹਿਣ ਵਾਲਾ ਗਾ। ਰੇਟ ਸਾਰੇ ਸੂਟਾਂ ਦਾ ਅੱਡੋ ਅੱਡੀ ਹੋਊਗਾ ਗਾ। ਕੈਮਰਿਕ ਕਾਟਨ ਲੱਗੀ ਹੋਈ ਹੈ ਇਹਨਾਂ ਨੂੰ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਨੈਕ ਤੇ ਪੱਟੀ ਆਊਗੀ ਇਦਾਂ, ਪ੍ਰਿੰਟਿੰਗ ਹੀ ਆ ਇਹਦੇ ਵਿੱਚ, ਵਰਕ ਨਹੀਂ ਹੈਗਾ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ, ਜਿੰਨਾ ਕੰਮ ਹੋਊ ਆਪਾਂ ਤੁਹਾਨੂੰ ਤਾਂ ਸਾਰਾ ਦੱਸਾਂਗੇ। ਆ ਇਹਦਾ ਬਾਰਡਰ ਬਣਿਆ ਹੋਇਆ, ਬਾਰਡਰ ਇਹਦਾ ਕਿਉਂਕਿ ਇਦਾਂ ਦੀ ਇਹਦੀ ਬਾਟਮ ਆ ਗਈ, ਬਾਟਮ ਦੇ ਨਾਲ ਦਾ ਬਾਰਡਰ ਹੈਗਾ ਬਣਿਆ ਹੋਇਆ ਤੇ ਬਾਜੂ ਤੇ ਵੀ ਇਦਾਂ ਦਾ ਬਾਰਡਰ ਆਊਗਾ। ਤੁਸੀਂ ਇਹਦੇ ਬਾਟਮ ਪਲਾਜੋ ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈਗੀ। ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਉਹ ਵਾਲਾ ਰਹਿਣ ਵਾਲਾ ਗਾ ਪਿਓਰ ਦਾ। ਦੁਪੱਟਾ ਇਹਦੇ ਨਾਲ ਪਿਓਰ ਦਾ ਰਹਿਣ ਵਾਲਾ ਗਾ, ਚੈੱਕ ਕਰ ਸਕਦੇ ਹੋ। ਜਿੱਦਾਂ ਦੀ ਡਿਜ਼ਾਈਨਿੰਗ ਹੈਗੀ ਪੂਰੀ, ਉੱਦਾਂ ਦਾ ਡਿਜ਼ਾਈਨਰ ਦੁਪੱਟਾ ਤਿਆਰ ਕੀਤਾ ਹੋਇਆ।
ਇਹਦੇ ਵਿੱਚ ਆਪਣੇ ਕੋਲੇ ਅਗਲਾ ਕਲਰ ਜਿਹੜਾ ਆ ਗਿਆ, ਉਹ ਆ ਗਿਆ ਮਜੈਂਟਾ ਤੇ ਰਾਣੀ ਜਿਹਾ ਸ਼ੇਡ ਆ ਗਿਆ ਕਹਿ ਸਕਦੇ ਹਾਂਗੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ, ਆਹ ਬਾਟਮ ਆ ਗਈ ਤੇ ਆਹ ਦੁਪੱਟਾ ਵੀ ਜਿਹੜਾ ਆ ਗਿਆ ਤਾਂ ਬਹੁਤ ਜ਼ਿਆਦਾ ਸੋਹਣਾ ਗਾ। ਜਿੱਦਾਂ ਦੀ ਫੁੱਲ ਡਿਜ਼ਾਈਨਿੰਗ ਆ ਸੂਟ ਦੀ, ਉਦਾਂ ਦਾ ਦੁਪੱਟਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ, ਉਹ 800 ਰੁਪਈਆ ਰਹਿਣ ਵਾਲਾ ਗਾ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੀ ਅੱਜ ਵਾਲੇ ਆਪਣੇ ਸੂਟ ਜਿਹੜੇ ਆਪਾਂ ਵੀਡੀਓ ਦੇ ਵਿੱਚ ਲਾਏ ਨੇ ਸਮਰ ਲਈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਇੱਕ ਤਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਧੰਨਵਾਦ।